ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੈਨੂੰ ਕੀ ਦਿੱਕਤ ਹੈ? ਮੈਂ ਮਾਸਟਰ ਨੂੰ ਪੁੱਛਿਆ ਵੀ ਤੁਸੀਂ ਗ੍ਰਾਂਟ ਮੰਗੋ, ਮੈਂ ਤੁਹਾਨੂੰ ਗ੍ਰਾਂਟ ਦਿੰਦਾ। ਉਹ ਕਹਿੰਦੇ ਜੀ ਗ੍ਰਾਂਟ ਲੈ ਲਈਏ, ਪਹਿਲਾਂ ਤਾਂ ਸਰਪੰਚ ਆ ਜਾਂਦਾ, ਫਿਰ ਵਿਰੋਧੀ ਸਰਪੰਚ ਆ ਜਾਂਦਾ, ਫਿਰ ਵਿਰੋਧੀ ਪਾਰਟੀ ਦਾ ਸਰਪੰਚ ਆ ਜਾਂਦਾ, ਫਿਰ ਹੋਰ ਬੰਦੇ ਆ ਜਾਂਦੇ, ਵੀ ਕੰਮ ਅਸੀਂ ਕਰੀਏ ਕੀ, ਸਾਨੂੰ ਤਾਂ ਟਿਕਣ ਹੀ ਨਹੀਂ ਦਿੰਦੇ। ਮੈਂ ਉਹਨਾਂ ਨੂੰ ਕਿਹਾ, ਸਾਰੇ ਮਾਸਟਰਾਂ ਨੂੰ, ਵੀ ਗ੍ਰਾਂਟ ਆਏਗੀ, ਗ੍ਰਾਂਟ ਲਾਓ, ਤੁਹਾਨੂੰ ਕੋਈ ਨਹੀਂ ਪੁੱਛਦਾ, ਬਸ਼ਰਤੇ, ਸ਼ਰਤ ਇੱਕੋ ਹੀ ਹੈ ਕਿ ਗ੍ਰਾਂਟ ਦਾ ਸਹੀ ਇਸਤੇਮਾਲ ਹੋਣਾ ਚਾਹੀਦਾ। ਅਸੀਂ ਪੜਤਾਲ ਵੀ ਕਰਾਂਗੇ, ਅਸੀਂ ਇਨਕੁਆਇਰੀ ਵੀ ਕਰਾਂਗੇ। ਜੇ ਗ੍ਰਾਂਟ ਦੀ ਸਹੀ ਤਰੀਕੇ ਨਾਲ ਵਰਤੋਂ ਕਰੋ ਤਾਂ ਤੁਹਾਨੂੰ ਸ਼ਾਬਾਸ਼ੀ ਵੀ ਮਿਲੇਗੀ, ਤੁਹਾਡੇ ਕੰਮ 'ਚ ਕੋਈ ਅੜਿੱਕਾ ਨਹੀਂ ਪਊਗਾ। ਹੁਣ ਅੱਜ ਜਦੋਂ ਮੈਂ ਆਇਆ, ਉਦਘਾਟਨ ਕੀਤਾ, ਉਦਘਾਟਨ ਸਰਪੰਚ ਸਾਹਿਬ ਨੇ ਕੀਤਾ। ਮੈਂ ਇੱਥੇ ਖੜ੍ਹ ਕੇ ਜਦੋਂ ਮੈਨੂੰ ਇਹਨਾਂ ਨੇ ਦੱਸਿਆ ਕਿ ਸਰ, ਗ੍ਰਾਂਟ ਕੱਲੀ ਕਮਰੇ ਦੀ ਆਈ ਸੀ, ਅਸੀਂ ਬਾਹਰ ਸਟੇਜ ਵੀ ਬਣਾਤੀ, ਅਸੀਂ ਉਸੇ ਗ੍ਰਾਂਟ ਦੇ ਵਿੱਚ ਅਸੀਂ ਫਰਨੀਚਰ ਵੀ ਬਣਾਤਾ, ਤਾਂ ਦੱਸੋ ਫਿਰ ਇਹਨਾਂ ਦੀ ਪ੍ਰਸ਼ੰਸਾ ਕਰਨਾ ਬਣਦਾ ਕਿ ਨਹੀਂ ਬਣਦਾ? ਬਣਦੀ ਹੈ ਨਾ ਗੱਲ? ਤੇ ਜੇ ਕੰਮ ਪ੍ਰਸ਼ੰਸਾ ਵਾਲਾ ਕਰਨਗੇ ਤਾਂ ਪ੍ਰਸ਼ੰਸਾ ਹੋਣੀ ਹੈ। ਔਰ ਇਹੀ ਸੁਪਨਾ, ਇਹੀ ਸੋਚ ਸਾਡੀ ਪਿੰਡਾਂ ਦੇ ਵਿੱਚ। ਜੇ ਪਿੰਡ ਦੇ ਵਿੱਚ 10 ਲੱਖ ਗ੍ਰਾਂਟ ਭੇਜਾਂਗੇ ਤੇ ਸਰਪੰਚ ਸਾਹਿਬ 10 ਦੀ 10 ਲੱਖ ਗ੍ਰਾਂਟ ਲਾਉਣਗੇ ਤਾਂ ਵਿਰੋਧੀਆਂ ਦੇ ਮੂੰਹ ਉਦੋਂ ਹੀ ਬੰਦ ਹੋ ਜਾਣਗੇ, ਕਿਉਂਕਿ ਪਹਿਲਾਂ ਜਿਹੜੇ ਵਿਰੋਧੀ ਸੀ ਉਹ ਗ੍ਰਾਂਟ ਸਿਰਫ ਖਾਣ ਵਾਸਤੇ ਲੈ ਕੇ ਆਉਂਦੇ ਸੀ, ਲਾਉਣ ਵਾਸਤੇ ਨਹੀਂ ਲੈ ਕੇ ਆਉਂਦੇ। ਸਹੀ ਹੈ ਕਿ ਗਲਤ ਹੈ ਜੀ? ਪਹਿਲੇ ਗ੍ਰਾਂਟਾਂ ਖਾਣ ਵਾਸਤੇ ਆਉਂਦੀਆਂ ਸੀ ਪਿੰਡਾਂ 'ਚ, ਲਾਉਣ ਵਾਸਤੇ ਨਹੀਂ ਆਉਂਦੀ ਸੀ। ਅਸੀਂ ਇੱਕੋ ਹੀ ਗੱਲ ਕਹੀ ਹੈ, ਗ੍ਰਾਂਟ ਜਿੰਨੀ ਮਰਜ਼ੀ ਲਾਓ, ਪਰ ਲਾਓ, ਕਿਉਂਕਿ ਭਗਵੰਤ ਮਾਨ ਸਾਹਿਬ ਦਾ ਇੱਕੋ ਹੀ ਸੁਪਨਾ ਹੈ ਕਿ ਆਪਾਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣਾ ਹੈ। ਤੇ ਭ੍ਰਿਸ਼ਟਾਚਾਰ ਮੁਕਤ ਉਦੋਂ ਹੀ ਪੰਜਾਬ ਬਣੂਗਾ ਜਦੋਂ ਆਪਾਂ ਭ੍ਰਿਸ਼ਟਾਚਾਰ ਨੂੰ ਸਭ ਤੋਂ ਪਹਿਲਾਂ ਆਪਣੇ ਤੋਂ ਸ਼ੁਰੂਆਤ ਕਰਾਂਗੇ ਵੀ ਅਸੀਂ ਭ੍ਰਿਸ਼ਟਾਚਾਰ ਨਾ ਕਰਨਾ ਹੈ, ਨਾ ਆਪਾਂ ਕਰਨਾ ਹੈ। ਇਹ ਮੌਕਾ ਇੱਕ ਕਰਮਾਂ ਵਾਲਿਆਂ ਨੂੰ ਮਿਲਦਾ ਹੈ। ਮੈਂ ਸਰਪੰਚ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਸਰਪੰਚ ਸਾਹਿਬ, ਜੇ ਤੁਹਾਨੂੰ ਮੌਕਾ ਮਿਲਿਆ ਤਾਂ ਪਿੰਡ ਦੀ ਸੇਵਾ ਦੇ ਵਿੱਚ ਇਹ ਮੌਕਾ ਲਾਓ। ਜੇ ਤੁਹਾਡੇ 'ਚ ਚੰਗੇ ਗੁਣ ਹੋਣਗੇ, ਤੁਸੀਂ ਵਧੀਆ ਕੰਮ ਕਰੋਗੇ, ਪਿੰਡ ਆਪਣੇ ਆਪ ਬੋਲੇਗਾ। ਕੰਮ ਬੋਲਣ ਦੀ ਜ਼ਰੂਰਤ ਨਹੀਂ ਹੁੰਦੀ, ਬੰਦੇ ਨੂੰ ਬੋਲਣ ਦੀ ਜ਼ਰੂਰਤ ਨਹੀਂ ਹੁੰਦੀ, ਕੰਮ ਆਟੋਮੈਟਿਕਲੀ ਬੋਲਦੇ ਨੇ। ਸੋ ਆਪਾਂ ਆਪਣਾ ਗੁਣਗਾਨ ਨਹੀਂ, ਆਪਾਂ ਆਪਣੇ ਕੰਮਾਂ ਦਾ ਕੰਮ ਕਰਦੇ ਹਾਂ, ਕੰਮ ਆਪਣੇ ਆਪ ਬੋਲਣਗੇ। ਮੈਂ ਤੁਹਾਡੇ ਸਾਰਿਆਂ ਦੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦੀ ਹਾਂ। ਜਿੰਨੇ ਵੀ ਮਾਪੇ ਸਾਹਿਬਾਨ ਇੱਥੇ ਆਏ ਨੇ, ਪਿਆਰੇ ਬੱਚੇ, ਪਿੰਡ ਦੇ ਸਾਰੇ।